ਜੀ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਸਾਹਿਬ, ਸਾਡੇ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਤੇ ਸਾਡੇ ਸਰਕਾਰ ਦੀ ਜੋ ਮੁਹਿੰਮ ਆ, ਉਹਦੇ ਤਹਿਤ ਅਸੀਂ ਜਿਹੜੇ ਮਾੜੇ ਅਨਸਰ ਨੇ ਉਹਨਾਂ ਦਾ ਅਸੀਂ ਲਗਾਤਾਰ ਉਹਨਾਂ ਨੂੰ ਗ੍ਰਿਫਤਾਰੀ ਕਰ ਰਹੇ ਹਾਂ ਉਹਨਾਂ ਦੀ। ਤੇ ਇੱਕ ਇਸੇ ਮੁਹਿੰਮ ਦੌਰਾਨ ਸਾਡਾ ਨਾਕਾਬੰਦੀ ਕੀਤੀ ਹੋਈ ਸੀ ਸਾਡੇ ਇੰਚਾਰਜ ਰੋਹਟੀ ਪੁਲਿਸ ਜਸਵਿੰਦਰ ਸਿੰਘ ਜੀ ਨੇ, ਤੇ ਇਹ ਨਾਕੇ ਦੌਰਾਨ ਸਾਨੂੰ ਇੱਕ ਲਖਵੀਰ ਸਿੰਘ ਉਰਫ ਲੱਖਾ ਪੁੱਤਰ ਪਾਲਾ ਸਿੰਘ ਨਾਂ ਦਾ, ਇਹ ਲਵਾਣਾ ਕਰਮੂ ਦਾ ਰਹਿਣ ਵਾਲਾ ਲੜਕਾ, ਇਹ ਸਾਨੂੰ ਨਾਕੇ ਤੇ ਉੱਥੇ ਮਿਲਿਆ ਇਹ। ਤੇ ਇਹਦੇ ਕੋਲੋਂ ਅਸੀਂ ਦੌਰਾਨੇ ਪੁੱਛਗਿੱਛ ਇਹਦੇ ਤੋਂ ਸਾਨੂੰ 6 ਮੋਟਰਸਾਈਕਲ ਤੇ 3 ਸਕੂਟਰੀਆਂ ਬਰਾਮਦ ਹੋਈਆਂ। ਜਿਹੜੇ ਮੋਟਰਸਾਈਕਲ ਨੇ ਉਹ ਉਹਨਾਂ ਦੇ ਵਿੱਚੋਂ 5 ਕਾਲੇ ਰੰਗ ਦੇ ਨੇ, ਇੱਕ ਸਿਲਵਰ ਕਲਰ ਦਾ। ਜਿਹੜੀਆਂ 3 ਸਕੂਟਰੀਆਂ ਨੇ ਜੋ 2 ਐਕਟਿਵਾ ਤੇ ਇੱਕ ਜੁਪੀਟਰ, ਇਹ ਸਾਨੂੰ ਬਰਾਮਦ ਹੋਏ ਨੇ। ਤੇ ਇਸ ਦਾ ਰਿਕਾਰਡ ਵੀ ਚੈੱਕ ਕੀਤਾ ਗਿਆ, ਇਸ ਤੇ ਪੁਰਾਣੇ ਲਗਭਗ 6 ਮੁਕੱਦਮੇ ਦਰਜ ਨੇ, ਜਿਨ੍ਹਾਂ ਚੋਂ ਇੱਕ ਲੜਾਈ ਝਗੜੇ ਦਾ ਤੇ 5 ਇਹਤੇ ਚੋਰੀ ਦੇ ਮੁਕੱਦਮੇ ਦਰਜ ਨੇ।
ਸਾਥੀ ਕੋਈ ਪਤਾ ਲੱਗਿਆ?
ਹਾਂਜੀ, ਇਹਨੂੰ ਅਸੀਂ ਅਰੈਸਟ ਕੀਤਾ, ਹੁਣ ਇਹਦਾ ਰਿਮਾਂਡ ਲਵਾਂਗੇ ਅਸੀਂ, ਪੁਲਿਸ ਰਿਮਾਂਡ ਲਵਾਂਗੇ ਤੇ ਉਹਦੇ ਡਿਊਰਿੰਗ ਇਨਵੈਸਟੀਗੇਸ਼ਨ ਤੇ ਜਿਹੜਾ ਵੀ ਇਹਦੇ ਨਾਲ ਇਨਵੋਲਵ ਨੇ ਬੰਦੇ ਤੇ ਉਹਨਾਂ ਦਾ ਪਤਾ ਕਰਕੇ ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ।
ਜਿਹੜੀ ਸਾਹਮਣੇ ਆਈ ਹੈ?
ਇਹਨਾਂ ਨੇ ਨਾ ਜੀ ਬੰਦੇ ਇਹ ਦੋਸ਼ੀ ਨੇ, ਇਹਦੇ ਜਿਹੜੇ ਨੰਬਰ ਨੇ ਉਹ ਫਿਲਹਾਲ ਉਹਨਾਂ ਦੇ ਨੰਬਰ ਪਲੇਟਾਂ ਨਹੀਂ ਹੈਗੀਆਂ ਬਾਈਕ ਦੀਆਂ। ਅਸੀਂ ਇੰਜਨ ਨੰਬਰ ਤੇ ਚਾਸੀ ਨੰਬਰ ਅਸੀਂ ਕਰ ਲਏ, ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਇਹ, ਤੇ ਅਸੀਂ ਇਹਨਾਂ ਦਾ ਮਾਲਕੀ ਕਢਾ ਕੇ ਤੇ ਉਹ ਸਾਰਾ ਵੈਰੀਫਾਈ ਕਰਾਂਗੇ ਕਿੱਥੋਂ ਕਿੱਥੋਂ ਹੋਇਆ।
ਪੂਰੀ ਕਰਦੇ।
ਇਹ ਫਿਲਹਾਲ ਦੀ ਜੋ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈ ਆ, ਫਿਲਹਾਲ ਇਹ ਪੰਜਾਬ ਦੇ ਨੇੜੇ ਤੇੜੇ ਦੇ ਏਰੀਏ, ਤੁਸੀਂ ਪਟਿਆਲਾ ਜ਼ਿਲ੍ਹੇ ਦੇ ਜਿਵੇਂ ਭਵਾਨੀਗੜ੍ਹ ਲਾ ਲਓ, ਨਾਭਾ ਹੋ ਗਿਆ, ਪਟਿਆਲਾ ਹੋ ਗਿਆ, ਇੱਧਰੋਂ ਭਾਦਸੋਂ ਹੋ ਗਿਆ, ਤੇ ਉਹ ਨੇੜੇ ਨੇੜੇ ਪਿੰਡਾਂ ਦੇ ਏਰੀਏ ਦੇ ਵਿੱਚੋਂ ਇਹ ਚੋਰੀ ਕਰਦਾ ਬਾਈਕ ਤੇ ਸਕੂਟਰੀਆਂ। ਇਹ ਸਿੰਪਲੀ ਜੀ ਇਹਨਾਂ ਕੋਲ ਜਿੰਨੀ ਕੁ ਇਨਵੈਸਟੀਗੇਸ਼ਨ ਫਿਲਹਾਲ ਦੀ ਘੜੀ ਹੋਈ ਆ ਇਹ।